ਮੋਹਾਲੀ ਦੇ ਵਿੱਚ ਬਿਲਡਿੰਗ ਢਹਿ ਢੇਰੀ ਹੋਣ ਤੋਂ ਬਾਅਦ ਇੱਥੋਂ ਮਿਲੀਆਂ ਮ੍ਰਿਤਕ ਦੇਹਾਂ ਦੀ ਪਛਾਣ ਹੋ ਗਈ ਅਤੇ ਨਾਲ ਹੀ ਪਤਾ ਲੱਗਿਆ ਕਿ ਇਸ ਦੇ ਵਿੱਚ ਇੱਕ ਜਵਾਨ ਕੁੜੀ, ਜਿਸ ਦੀ ਉਮਰ ਮਹਿਜ਼ ਵੀਹ ਬਾਈ ਸਾਲ ਦੀ ਸੀ, ਉਸ ਦੀ ਵੀ ਮ੍ਰਿਤਕ ਦੇਹ ਮਿਲੀ ਹੈ। ਦਰਅਸਲ ਉਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਦੋਂ ਉਸ ਨੂੰ ਮਲਬੇ ਹੇਠਾਂ ਕੱਢ ਲਿਆ ਗਿਆ ਅਤੇ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਰਾਹ ਦੇ ਵਿੱਚ ਹੀ ਦ੍ਰਿਸ਼ਟੀ ਵਰਮਾ ਨਾਮ ਦੀ ਇਸ ਕੁੜੀ ਨੇ ਦਮ ਤੋੜ ਦਿੱਤਾ। ਪਰਿਵਾਰਕ ਮੈਂਬਰ ਇਸ ਕੁੜੀ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਕੁੜੀ ਆਪਣੇ ਵਿਆਹ ਨੂੰ ਲੈ ਕੇ ਬੇਹੱਦ ਹੀ ਖੁਸ਼ ਨਜ਼ਰ ਆ ਰਹੀ ਹੈ। ਇਸ ਦੇ ਬਾਬਤ ਕਈ ਵੀਡੀਓਜ਼ ਅਤੇ ਫੋਟੋ ਸਾਹਮਣੇ ਆਈਆਂ ਅਤੇ ਪਤਾ ਲੱਗਿਆ ਕਿ ਹੋਣ ਵਾਲੇ ਲਾੜਾ ਲਾੜੀ ਆਪਣੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ, ਸ਼ਾਪਿੰਗ ਕਰ ਰਹੇ ਸੀ। ਆਉਣ ਵਾਲੇ ਚੜ੍ਹਦੇ ਸਾਲ ਦੇ ਵਿੱਚ ਇਹਨਾਂ ਦਾ ਵਿਆਹ ਰੱਖਿਆ ਹੋਇਆ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮਾੜੀ ਘਟਨਾ ਹੋ ਗਈ। ਇਸ ਪਰਿਵਾਰ ਨੂੰ ਇੱਕ ਡੂੰਘਾ ਸਦਮਾ ਲੱਗਿਆ। ਪਾਲ ਪੋਸ ਕੇ ਵੱਡੀ ਕੀਤੀ ਦ੍ਰਿਸ਼ਟੀ ਨੂੰ ਅੱਜ ਜਦੋਂ ਪਰਿਵਾਰਕ ਮੈਂਬਰਾਂ ਨੇ ਆਪਣੀ ਇਹ ਜ਼ਿੰਮੇਵਾਰੀ ਨਿਭਾਉਣੀ ਸੀ, ਖੁਸ਼ੀ-ਖੁਸ਼ੀ ਕੁੜੀ ਨੂੰ ਡੋਲੀ ਦੇ ਵਿੱਚ ਬਿਠਾ ਕੇ ਤੋਰਨਾ ਸੀ, ਉਸ ਤੋਂ ਪਹਿਲਾਂ ਹੀ ਇਹ ਮਾੜੀ ਘਟਨਾ ਵਾਪਰੀ ਹੈ, ਜਿੱਥੇ ਬਿਲਡਿੰਗ ਦੇ ਮਲਬੇ ਹੇਠਾਂ ਆਉਣ ਦੇ ਕਾਰਨ ਦ੍ਰਿਸ਼ਟੀ ਦੀ ਜਾਨ ਚਲੀ ਗਈ। ਮੋਹਾਲੀ ਦੇ ਵਿੱਚ ਸ਼ਨੀਵਾਰ ਨੂੰ ਇਹ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਇਹ ਹੋਣ ਵਾਲੀ ਲਾੜੀ ਦੀ ਜਾਨ ਚਲੀ ਗਈ। ਐਤਵਾਰ ਸਵੇਰ ਤੱਕ ਇੱਕ ਹੋਰ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਇਸ ਤੋਂ ਪਹਿਲਾਂ ਰਾਤ ਨੂੰ ਦ੍ਰਿਸ਼ਟੀ ਦੀ ਜਿਹੜੀ ਜਿੰਦ ਜਾਨ ਸੀ ਉਹ ਮੁੱਕ ਚੁੱਕੀ ਸੀ। ਇਸ ਬਾਬਤ ਖਬਰਾਂ ਵੀ ਆ ਗਈਆਂ ਤੇ ਕੁੜੀ ਦੀ ਹਾਲਤ ਵੀ ਪਰਿਵਾਰਕ ਮੈਂਬਰਾਂ ਨੇ ਦੇਖ ਹੀ ਲਈ ਸੀ ਕਿ ਕਿਹੋ ਜਿਹੀ ਹੋ ਗਈ। ਹਸਪਤਾਲ ਦੇ ਵਿੱਚ ਹੀ ਕੁੜੀ ਨੇ ਦਮ ਤੋੜਿਆ। ਐਨਡੀਆਰਐਫ ਅਤੇ ਫੌਜ ਦੀਆਂ ਟੀਮਾਂ ਕਰੀਬ ਅਠਾਰਾਂ ਘੰਟਿਆਂ ਤੋਂ ਬਚਾਅ ਕਾਰਜ ਦੇ ਵਿੱਚ ਲੱਗੀਆਂ ਹੋਈਆਂ ਸਨ। ਹੁਣ ਇਹ ਸਾਰਾ ਕਾਰਜ ਸੰਪੰਨ ਹੋਣ ਦੇ ਕਰੀਬ ਹੈ। ਕਿਹਾ ਜਾ ਰਿਹਾ ਹੈ ਕਿ ਮਸ਼ੀਨਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਐਨਡੀਆਰਐਫ ਅਧਿਕਾਰੀਆਂ ਮੁਤਾਬਕ ਇੱਥੋਂ ਹੁਣ ਤੱਕ ਦੋ ਜਾਣਿਆਂ ਦੀਆਂ ਮ੍ਰਿਤਕ ਦੇਹਾਂ ਮਿਲੀਆਂ, ਇੱਕ ਕੁੜੀ ਅਤੇ ਇੱਕ ਮੁੰਡਾ। ਤਿੰਨ ਲੋਕਾਂ ਦੇ ਹੋਰ ਮਲਬੇ ਹੇਠਾਂ ਦੱਬਣ ਦੀ ਸੰਭਾਵਨਾ ਪਹਿਲਾਂ ਜਤਾਈ ਜਾ ਰਹੀ ਸੀ। ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪੁਸ਼ਟੀ ਕੀਤੀ ਜਾਣੀ ਹੈ ਕਿ ਆਖਿਰਕਾਰ ਇਹ ਸਾਰਾ ਮਾਮਲਾ ਕੀ ਹੈ ਤੇ ਇਹ ਇਮਾਰਤ ਜਿਹੜੀ ਕਿ ਉੱਥੇ ਚੱਲ ਰਹੇ ਕੰਮ ਦੇ ਦੌਰਾਨ ਡਿੱਗੀ ਸੀ, ਸੀਵਰੇਜ ਦੇ ਪਾਣੀ ਦੇ ਨਾਲ ਭਰ ਗਈ ਸੀ। ਇਸ ਦੇ ਨਾਲ ਹੀ ਮਲਬੇ ਹੇਠਾਂ ਦੱਬੇ ਲੋਕਾਂ ਦੇ ਬਚਣ ਦੀ ਸੰਭਾਵਨਾ ਵੀ ਉਸੇ ਸਮੇਂ ਪਤਾ ਲੱਗ ਗਈ ਸੀ ਕਿ ਬਹੁਤ ਹੀ ਜ਼ਿਆਦਾ ਘੱਟ ਹੈ ਅਤੇ ਇੱਕ ਤੋਂ ਬਾਅਦ ਇੱਕ ਮ੍ਰਿਤਕ ਦੇਹਾਂ ਇੱਥੋਂ ਜਦੋਂ ਮਿਲੀਆਂ, ਅਭਿਸ਼ੇਕ ਨਾਮ ਦਾ ਮੁੰਡਾ ਜੋ ਕਿ ਜਿੰਮ ਦੇ ਵਿੱਚ ਕਸਰਤ ਕਰਨ ਆਇਆ ਸੀ, ਉਸ ਦੀ ਪਤਨੀ ਅਤੇ ਪਰਿਵਾਰਕ ਮੈਂਬਰ ਉਸ ਨੂੰ ਲੱਭਦੇ ਫਿਰਦੇ ਸੀ, ਉਸ ਦੀ ਵੀ ਮ੍ਰਿਤਕ ਦੇਹ ਬਰਾਮਦ ਹੋਈ, ਜੋ ਕਿ ਅੰਬਾਲਾ ਦਾ ਰਹਿਣ ਵਾਲਾ ਸੀ। ਤੇ ਦ੍ਰਿਸ਼ਟੀ ਵਰਮਾ ਇੱਕ ਕੁੜੀ ਜੋ ਕਿ ਹਿਮਾਚਲ ਦੀ ਰਹਿਣ ਵਾਲੀ ਸੀ, ਸ਼ਿਮਲੇ ਦੀ ਰਹਿਣ ਵਾਲੀ ਇਹ ਕੁੜੀ ਦੱਸੀ ਜਾ ਰਹੀ ਹੈ, ਜਿਸ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ। ਵੀਹ ਕੁ ਸਾਲ ਦੀ ਇਸ ਦੀ ਉਮਰ ਸੀ, ਪਰ ਇਸ ਤੋਂ ਪਹਿਲਾਂ ਹੀ ਇਸ ਦੇ ਨਾਲ ਇੱਕ ਮਾੜੀ ਘਟਨਾ ਹੋ ਜਾਂਦੀ ਹੈ। ਵਿਆਹ ਦੀਆਂ ਤਿਆਰੀਆਂ ਦੇ ਵਿਚਾਲੇ ਹੀ ਇਹ ਮਾੜੀ ਘਟਨਾ ਹੋਈ ਹੈ, ਜਿਸ ਦੇ ਵਿੱਚ ਹੁਣ ਪਤਾ ਲੱਗਿਆ ਕਿ ਸੋਸ਼ਲ ਮੀਡੀਆ 'ਤੇ ਵੀ ਉਹ ਕਾਫੀ ਐਕਟਿਵ ਸੀ।
ਲੋਕ ਉਸ ਨੂੰ ਪਸੰਦ ਕਰਦੇ ਸੀ, ਉਸ ਦੀਆਂ ਵੀਡੀਓਜ਼ ਅਤੇ ਫੋਟੋਜ਼ ਨੂੰ ਲਾਈਕ ਸ਼ੇਅਰ ਕਰਦੇ ਹੁੰਦੇ ਸੀ। ਇਸ ਕੁੜੀ ਦੇ ਨਾਲ ਇੱਕ ਦਰਦਨਾਕ ਹਾਦਸਾ ਹੋ ਗਿਆ। ਇਸੇ ਕਰਕੇ ਹੀ ਕਿਹਾ ਜਾਂਦਾ ਹੈ ਕਿ ਜ਼ਿੰਦਗੀ ਦਾ ਕੁਝ ਵੀ ਭਰੋਸਾ ਨਹੀਂ, ਭਾਵੇਂ ਅਸੀਂ ਕਿੰਨੀਆਂ ਵੀ ਵੱਡੀਆਂ ਵੱਡੀਆਂ ਵਿਉਂਤਾਂ ਘੜ ਕੇ ਬੈਠੇ ਹੋਈਏ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੁਝ ਕਰਾਂਗੇ, ਤੇ ਇੱਧਰ ਜਿੰਮ ਦੇ ਵਿੱਚ ਹੋਏ ਇਸ ਹਾਦਸੇ ਦੇ ਕਾਰਨ ਕਿਸ ਤਰ੍ਹਾਂ ਦੇ ਨਾਲ ਇਹ ਪਰਿਵਾਰ ਉਜੜ ਗਿਆ। ਤੇ ਹੁਣ ਇਨਸਾਫ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਬਿਲਡਿੰਗ ਦੇ ਮਾਲਕਾਂ ਦੇ ਖਿਲਾਫ, ਜਿਨ੍ਹਾਂ ਦਾ ਨਾਮ ਪਰਵਿੰਦਰ ਸਿੰਘ ਅਤੇ ਗਗਨਦੀਪ ਸਿੰਘ ਹੈ, ਚਾਉ ਮਾਜਰਾ ਦੇ ਉਹ ਰਹਿਣ ਵਾਲੇ ਨੇ, ਉਹਨਾਂ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ। ਉਹਨਾਂ ਦੀ ਗ੍ਰਿਫਤਾਰੀ ਹਜੇ ਤੱਕ ਨਹੀਂ ਹੋਈ ਹੈ। ਪੁਲਿਸ ਨੇ ਇਸ ਸੰਬੰਧੀ ਹੋਰ ਕਿਹੜੀ-ਕਿਹੜੀ ਜਾਣਕਾਰੀ ਸਾਂਝੀ ਕੀਤੀ ਹੈ, ਅਪਡੇਟ ਕੀ ਆਈ ਹੈ ਇਸ ਮਾਮਲੇ ਦੇ ਵਿੱਚ, ਉਹ ਜਾਣ ਲੈਂਦੇ ਹਾਂ। ਪਰ ਇੱਕ ਕੁੜੀ ਜਿਸ ਦਾ ਵਿਆਹ ਮਾਪਿਓ ਦੇ ਵੱਲੋਂ ਹੁਣ ਕੀਤਾ ਜਾਣਾ ਸੀ, ਇਸ ਤਰ੍ਹਾਂ ਦੇ ਨਾਲ ਹੁਣ ਉਸ ਨੂੰ ਚੱਕਣਾ ਪਵੇਗਾ, ਉਸ ਦਾ ਅੰਤਿਮ ਸੰਸਕਾਰ ਕਰਨਾ ਪੈਣਾ ਹੈ ਪਰਿਵਾਰਕ ਮੈਂਬਰਾਂ ਨੂੰ। ਲਾੜੀ ਤਾਂ ਉਹ ਜ਼ਰੂਰ ਬਣੇਗੀ, ਪਰ ਚਿਤਾ ਦੀ ਸੇਜ ਦੇ ਉੱਪਰ ਉਸ ਮੁੰਡੇ ਦੇ ਘਰ ਦੇ ਵਿੱਚ ਤੋਰਨ ਦੇ ਲਈ ਨਹੀਂ, ਜਿਸ ਦੇ ਲਈ ਉਸਨੇ ਸਭ ਕੁਝ ਕੀਤਾ ਸੀ। ਵਿਆਹ ਦੀਆਂ ਤਿਆਰੀਆਂ ਦੇ ਵਿਚਾਲੇ ਸ਼ਾਪਿੰਗ ਕੀਤੀ ਜਾ ਰਹੀ ਸੀ ਤੇ ਇੱਧਰ ਇਹ ਮਾੜੀ ਘਟਨਾ ਵਾਪਰ ਗਈ।
ਉਹ ਜਿਹੜੇ ਦੋ ਅਕਿਊਜ਼ਡ ਹੈਗੇ, ਉਹਨਾਂ ਨੂੰ ਫੜਨ ਲਈ ਟੀਮਾਂ ਸਾਡੀ ਲੱਗੀ ਹੋਈ ਹੈ। They will be nabbed soon. ਜਿਹੜਾ ਠੇਕੇਦਾਰ ਹੈ, ਜਿਹੜਾ ਕੰਟਰੈਕਟਰ ਜਿਹਨੇ ਕੰਮ ਸ਼ੁਰੂ ਕੀਤਾ ਸੀਗਾ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨੂੰ ਵੀ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੀ ਵੀ ਗ੍ਰਿਫਤਾਰੀ ਉਹਦੇ ਵਿੱਚ ਪਾਈ ਜਾਏਗੀ। ਬਾਕੀ ਜਿਵੇਂ ਕਿ ਅ, ਸਾਡੇ ਕਾਊਂਟਰ ਪਾਰਟਸ ਨੇ ਦੱਸਿਆ ਹੈ ਕਿ ਜਿਹੜੀ ਕਮੇਟੀ ਦੀ ਰਿਪੋਰਟ ਦੇ ਵਿੱਚ ਜਿਹਦਾ ਜਿਹਦਾ ਰੋਲ ਸਾਹਮਣੇ ਆਏਗਾ, ਇਨਵੈਸਟੀਗੇਸ਼ਨ ਦੇ ਦੌਰਾਨ ਜਿਹਦਾ ਰੋਲ ਸਾਹਮਣੇ ਆਏਗਾ, ਉਹਨਾਂ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕਰੀ ਜਾਏਗੀ, ਤਾਂ ਕਿ ਇੱਕ ਮੈਸੇਜ ਵੀ ਲੋਕਾਂ ਨੂੰ ਜਾਵੇ ਕਿ ਇਸ ਤਰੀਕੇ ਦਾ ਹਾਦਸਾ ਦੁਬਾਰਾ ਨਾ ਹੋਵੇ।
ਗ੍ਰਿਫਤਾਰੀ ਸਰ ਹੋਈ ਹੈ ਇਸ ਨੂੰ?
ਗ੍ਰਿਫਤਾਰੀ ਜਲਦ ਹੋ ਜਾਏਗੀ ਜੀ, ਟੀਮਾਂ ਜਿਹੜੀ ਹੈਗੀ ਔਨ the job ਲੱਗੀ ਹੋਈ ਹੈ।
ਸਰ, ਹੁਣ ਤੱਕ ਜਿੱਦਾਂ ਤੁਸੀਂ ਕਿਹਾ ਕਿ ਠੇਕੇਦਾਰ ਨੂੰ ਆਇਡੈਂਟੀਫਾਈ ਕਰ ਲਿਆ ਗਿਆ, ਕਿੰਨਿਆਂ ਦੇ ਖਿਲਾਫ ਬਾਈ ਨੇਮ ਮਾਮਲਾ ਜਿਹੜਾ ਉਹ ਦਰਜ ਕੀਤਾ?
ਪਹਿਲਾਂ ਦੋ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਗਿਆ ਸੀਗਾ। ਹੁਣ ਉਹ ਆਇਡੈਂਟੀਫਾਈ ਅੱਜ ਅਸੀਂ ਜਿਹੜੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਅਸੀਂ ਟੈਕਨੀਕਲ ਬੇਸਿਸ ਤੇ ਉਹ ਵੀ ਬੰਦਾ ਵੀ ਤੀਜਾ ਵੀ ਆਇਡੈਂਟੀਫਾਈ ਕਰ ਲਿਆ।
ਜੀ।
ਸੋ ਹੁਣ ਤੱਕ ਤਿੰਨ ਦੋਸ਼ੀ ਪੂਰੇ ਹੋ ਗਏ ਔਰ ਉਹ ਤੋਂ ਬਾਅਦ ਜਿਵੇਂ ਜਿਵੇਂ ਅੱਗੇ ਤਫਤੀਸ਼ ਵਧੇਗੀ ਤਾਂ ਇਹ ਸੰਖਿਆ ਹੋਰ ਵੀ ਵਧੇਗੀ।
ਸਰ, ਕੋਆਰਡੀਨੇਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ ਐਡਮਿਨਿਸਟ੍ਰੇਸ਼ਨ ਦੇ ਨਾਲ, ਜਿੱਦਾਂ ਸਰ ਵੀ ਬੈਠੇ ਇੱਥੇ, ਪੁਲਿਸ ਦਾ ਕੋਆਰਡੀਨੇਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਕਿਉਂਕਿ ਅੱਗੇ ਇਨ ਫਿਊਚਰ ਇਸ ਤਰ੍ਹਾਂ ਦੇ ਵੱਡੇ ਹਾਦਸੇ ਨਾ ਹੋਣ, ਕਿਉਂਕਿ ਦੋ ਜਾਨਾਂ ਗਈ ਹੈ, ਕੀਮਤੀ ਜਾਨਾਂ ਸੀ।
ਦੇਖੋ, ਕੋਆਰਡੀਨੇਸ਼ਨ ਬਾਰੇ ਨਾ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ। ਪਹਿਲੀ ਤਾਂ ਕਿ ਜਿਵੇਂ ਅੱਜ ਤੱਕ ਹੁਣ ਤੱਕ ਕੋਆਰਡੀਨੇਸ਼ਨ ਰਿਹਾ ਹੈ, ਅ, ਜਦੋਂ ਇਨਸੀਡੈਂਟ ਹੋਇਆ ਉਹਦੇ ਪੰਦਰਾਂ ਮਿੰਟ ਦੇ ਵਿੱਚ ਸਿਵਲ ਪ੍ਰਸ਼ਾਸਨ ਦੇ ਪੁਲਿਸ ਟੀਮਾਂ ਇੱਥੇ ਪਹੁੰਚ ਗਈ ਸੀਗੀਆਂ, ਸਾਰੇ ਸੀਨੀਅਰ ਅਫਸਰ ਮੌਕੇ ਤੇ ਮੌਜੂਦ ਸੀਗੇ। ਉਸ ਤੋਂ ਬਾਅਦ ਰਾਤ ਭਰ ਆਪਰੇਸ਼ਨ ਚੱਲਿਆ। ਆਰਮੀ ਤੇ ਐਨਡੀਆਰਐਫ ਦੋ ਘੰਟੇ ਦੇ ਅੰਦਰ ਇੱਥੇ ਆ ਗਈ ਸੀ, ਉਹਨਾਂ ਨੇ ਵੀ ਰਾਤ ਭਰ ਕੰਮ ਕੀਤਾ ਹੈ। ਕਾਰਪੋਰੇਸ਼ਨ ਦੀ ਟੀਮਾਂ, ਪੁਲਿਸ ਦੀ ਟੀਮਾਂ, ਸਿਵਲ ਪ੍ਰਸ਼ਾਸਨ ਦੀ ਟੀਮਾਂ, ਸਾਰੇ ਅਧਿਕਾਰੀ ਰਾਤ ਭਰ ਲੱਗੇ ਰਹੇ। ਕਾਫੀ ਅੱਛੇ ਕੋਆਰਡੀਨੇਸ਼ਨ ਰਿਹਾ ਹੈ ਔਰ ਕਿਉਂਕਿ ਇਹ ਜਿਹੜੀ ਬਿਲਡਿੰਗ ਸੀਗੀ, ਇਹਦੇ ਮਲਬੇ ਨੂੰ ਚੱਪਾ ਚੱਪਾ ਹੁਣ ਛਾਨ ਕੇ ਇਹਨਾਂ ਨੇ ਇੱਕ ਰਿਪੋਰਟ ਦਿੱਤੀ ਹੈ। ਸੋ ਇਹਦਾ ਮਤਲਬ ਕੋਆਰਡੀਨੇਸ਼ਨ ਵਧੀਆ ਰਿਹਾ ਹੁਣ ਤੱਕ ਤੇ ਗਾਂਹ ਵੀ ਜਿਹੜਾ ਹੈਗਾ ਸਿਵਲ ਪ੍ਰਸ਼ਾਸਨ ਦਾ, ਪੁਲਿਸ ਦਾ ਆਪਸ ਦੇ ਵਿੱਚ ਕੋਆਰਡੀਨੇਸ਼ਨ ਰੱਖ ਕੇ ਇਹ ਕੋਸ਼ਿਸ਼ ਰਹੇਗੀ ਸਾਡੀ ਕਿ ਇਨਵੈਸਟੀਗੇਸ਼ਨ ਦੇ ਦੌਰਾਨ ਵੀ ਜਿਹੜੇ ਦੋਸ਼ੀ ਹੈਗੇ, ਉਹ ਵੀ ਇਹਨਾਂ ਦੇ ਕੋਆਰਡੀਨੇਸ਼ਨ ਨਾਲ ਸਾਹਮਣੇ ਆਉਣ ਤੇ ਭਵਿੱਖ ਦੇ ਵਿੱਚ ਜੋ ਵੀ ਕਾਰਵਾਈ ਕਰਦੇ ਹੈ, ਪੁਲਿਸ ਤੇ ਪ੍ਰਸ਼ਾਸਨ ਰਲ ਕੇ ਕਰਨ।
सर, ये जो बिल्डिंग वो जो नीचे कंस्ट्रक्शन थी, क्या इसकी परमिशन ली गई थी? जिससे जिसने परमिशन दी थी या नहीं, बिना परमिशन के कार्रवाई उसमें काम शुरू कर दिए थे, कुछ ऐसा भी सामने आया है उनके खिलाफ?
ਦੇਖੋ ਜੀ, ਪ੍ਰੀਲਿਮਿਨਰੀ ਜਿਹੜੀ ਤਫਤੀਸ਼ ਸੀਗੀ, ਕਿਉਂਕਿ ਪ੍ਰੀਲਿਮਿਨਰੀ ਤੌਰ ਤੇ ਸਾਡੇ ਮੂਹਰੇ ਕੋਈ ਪਰਮਿਸ਼ਨ ਹਲੇ ਤੱਕ ਨਹੀਂ ਆਈ, ਤਾਂ ਅਸੀਂ ਪਰਚਾ ਦੇਤਾ। ਜੇ ਤਫਤੀਸ਼ ਦੌਰਾਨ ਕੁਝ ਆ ਜਾਂਦਾ ਸਾਹਮਣੇ, ਉਹਦੇ ਅਕੋਰਡਿੰਗ ਦੱਸਦਾ।
ठीक है सर, सर क्योंकि एम सी सिर्फ अंडर कंस्ट्रक्शन जो है बिल्डिंग्स है, उनके खिलाफ तो एक्शन ले सकता है, पर बिल्डिंग ऑलरेडी बन चुकी है। अब वो आप गमाडा को या क्या एक्शन एक्शन हो क्या सकता है उनके खिलाफ?
नहीं, इसमें इसमें will be seeking safety certificate हम मांगेंगे। जो भी रूल के तहत जितने भी बिल्डिंग्स बने हुए जहाँ पे we identified this to be dangerous to the human habitation, will seek accordingly। हम सर्टिफिकेट उनसे मांगेंगे ताकि दोबारा ये इंसिडेंट, इस टाइप की इंसिडेंट रिपीट ना हो।
ਠੀਕ ਹੈ sir, thank you much sir.
Thank you, thank you so much.
Thank you.